ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਕੋਟਲਾ ਮੇਹਰ ਸਿੰਘ ਵਾਲਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਅੱਜ ਦੀ ਵੀਡੀਓ 'ਚ ਦੋਸਤੋ ਚੰਗੇ ਦੁੱਧ ਵਾਲੀ ਨੀਲੀ ਰਾਵੀ ਦੀ ਝੋਟੀ ਵਿਖਾਉਣੀ ਆ ਤੇ ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਂਦੇ ਆ। ਜਿਹੜੇ ਚੈਨਲ ਤੇ ਪਹਿਲੀ ਵਾਰ ਜੁੜੇ ਆ, ਉਹਨਾਂ ਨੂੰ ਰਿਕੁਐਸਟ ਆ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ 95926 26951। ਦੋਸਤੋ, ਪੂਰੇ ਵੱਡੇ ਕੱਦ ਕਾਠ ਵਾਲੀ ਆ, ਘਰੇਲੂ ਪਰਿਵਾਰ ਕੋਲੇ, ਕੋਈ ਵਪਾਰ ਦਾ ਕੰਮ ਨਹੀਂ, ਘਰੇ ਮੱਝਾਂ ਪਸ਼ੂ ਦੇਖ ਸਕਦੇ ਆ, ਘਰੇ ਦੁੱਧ ਤੇ ਲਾਏ ਵੇ ਆ। ਤੇ ਪ੍ਰੋਪਰ ਡਿਟੇਲ ਲੈਨੇ ਬਾਈ ਤੋਂ। ਹਾਂਜੀ, ਇੱਥੇ। ਸਤਿ ਸ਼੍ਰੀ ਅਕਾਲ ਵੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਿਓ ਵੀ।
ਨਾਮ ਸੋਨੀ ਜੀ।
ਹਾਂਜੀ।
ਪਿੰਡ ਕੋਟਲਾ ਮੇਹਰ ਸਿੰਘ ਵਾਲਾ ਜੀ।
ਠੀਕ ਆ, ਤੇ ਘਰ ਆਪਣਾ ਰਹਿ ਗਿਆ ਯਾਨੀ ਕਿ ਮਾੜੀ ਵਾਲੀ ਸੜਕ ਤੇ ਸੂਏ ਦੇ ਕੋਲੇ ਹਨਾ?
ਮਾੜੀ ਵਾਲੀ ਸੜਕ ਤੇ। ਹਾਂਜੀ।
ਤੇ ਇਹ ਝੋਟੀ ਆਪਣੀ ਘਰ ਤੋਂ ਗਈ ਆ ਹਨਾ?
ਹਾਂਜੀ।
ਤੇ ਸੂਆ ਹੁਣ ਕਿੰਨਵਾਂ ਸੂਣਾ ਇਹਨੇ?
ਤੀਜਾ ਸੂਆ ਸੂਣਾ ਜੀ।
ਤੀਜਾ ਸੂਆ। ਪਿਛਲੇ ਸੂਏ ਚ ਕਿੰਨਾ ਦੁੱਧ ਚਵਾ ਗਈ ਸੀ?
18 ਕਿਲੋ ਦਿੱਤਾ ਜੀ ਦੂਜੇ।
18 ਕਿਲੋ। ਐਰਕੀ ਫਿਰ ਕਿੰਨਾ ਪਾ ਦੂਗੀ?
ਐਤਕੀ ਵੇਖੋ, ਆਪਾਂ ਤਾਂ ਦੇ ਤਾਂ ਜ਼ਿਆਦਾ ਹੀ ਸਕਦੀ, ਆਪਾਂ 18 ਕਿਲੋ ਹੀ ਮੰਨ ਕੇ ਚੱਲਣਾ।
18 ਕਿਲੋ ਦੀ ਗਾਰੰਟੀ ਆਪਾਂ?
ਹਾਂ, ਗਾਰੰਟੀ ਲਵਾਂਗੇ ਆਪਾਂ, ਚਵਾ ਕੇ ਦੇਵਾਂਗੇ, ਕੋਈ ਭਲਾਂ ਦੀ ਸੂਏ ਤੋਂ ਲੈ ਜੇ।
ਸੌਦਾ ਕਰ ਲਵੇ, ਸਾਈ ਬਿਆਨਾ ਦੇ ਦੇਵੇ।
ਹਾਂ।
ਤੇ ਆਪਾਂ ਸੂਏ ਤੋਂ ਲੈ ਜਾਵੇ ਹਨਾ। ਤੇ ਟੀਕਾ ਇਹਦੇ ਫਿਰ ਨੀਲੀ ਰਾਵੀ ਦਾ ਰੱਖਿਆ?
ਠੀਕ ਹੈ, ਹਾਂ, ਨੀਲੀ ਰਾਵੀ ਦਾ ਰਖਾਇਆ। ਉਹ ਡਾਕਟਰ ਸਾਹਿਬ ਨੂੰ ਆਪਾਂ ਪੁੱਛ ਕੇ ਵੀ ਦੱਸ ਦਿਆਂਗੇ ਕਿਹੜਾ।
ਠੀਕ ਆ। ਡਾਕਟਰ ਕੀ ਨਾਮ ਸੀਗਾ?
ਡਾਕਟਰ ਅਜੈਬ ਸਿੰਘ।
ਡਾਕਟਰ ਅਜੈਬ ਸਿੰਘ ਨੇ। ਦੋਸਤੋ, ਡਾਕਟਰ ਅਜੈਬ ਸਿੰਘ ਦਾ ਨੀਲੀ ਰਾਵੀ ਦਾ ਟੀਕਾ ਰੱਖਿਆ ਹੋਇਆ ਇਹਦੇ ਤੇ। ਦੇਖ ਸਕਦੇ ਆ ਕੱਦ ਕਾਠ ਦੀ ਦੋਸਤੋ, ਪੂਰੇ ਵੱਡੇ ਫੁੱਲ ਵੱਡੇ ਕੱਦ ਕਾਠ ਵਾਲੀ ਆ। ਤੋਰ ਕੇ ਤੁਹਾਨੂੰ ਕੇਰਾਂ ਵਿਖਾ ਦਿੰਦੇ ਆ। ਇਹਦੇ ਦਿਨ ਕਿੰਨੇ ਰਹਿੰਦੇ ਆ?
ਦਿਨ ਜੀ ਊਂ ਤਾਂ 6 ਰਹਿੰਦੇ ਆ।
6 ਦਿਨ ਪਏ ਆ ਤੇ ਕੁਛ ਦਿਨ ਉੱਤੇ ਵੀ ਲੈ
ਉੱਤੇ ਲੈ ਸਕਦੀ ਹਾਂ, ਹਜੇ ਹਫ਼ਤਾ ਤਾਂ ਲੈ ਹੀ ਜਾਊ, ਮੰਨ ਕੇ ਚੱਲੋ ਘੱਟ ਤੋਂ ਘੱਟ ਹਫ਼ਤਾ 10 ਦਿਨ ਤਾਂ ਲੈ ਜਾਂਦੇ।
ਠੀਕ ਆ, ਠੀਕ ਆ ਵੀ। ਤੋਰ ਦਈਏ। ਦੇਖ ਸਕਦੇ ਹੋ ਦੋਸਤੋ, ਦੇਖ ਸਕਦੇ ਹੋ ਦੋਸਤੋ, ਪੂਰੇ ਵੱਡੇ ਕੱਦ ਕਾਠ ਵਾਲੀ, ਪਿੱਠ ਪੁੜਾ ਦੇਖ ਸਕਦੇ ਆ। ਹਫਤਾ ਬਾਈਆਂ ਦਾ ਲੈ ਜੂਗੀ, 6 ਦਿਨ ਇਹਦੇ ਦਿਨ ਪੂਰੇ ਹੋਣ ਚ ਪਏ ਆ। ਉਦੇ ਨੂੰ ਇਹਨੇ ਕਾਫੀ ਸੋਹਣਾ ਹਵਾਨਾ ਬਣਾ ਜਾਣਾ, ਦੇਖ ਸਕਦੇ ਆ। ਬਾਕੀ ਥਣ ਬਹੁਤ ਸੋਹਣਾ ਲੱਗਾ ਵਾ, ਚਾਰੇ ਥਣ ਗੈਪ ਚ ਨਿਖੜਵੇਂ ਲੱਗੇ ਵੇ ਆ, ਦੇਖ ਸਕਦੇ ਆ। ਊਂ ਵੀ ਦੋਸਤੋ ਸੀਲ ਸ਼ਰੀਫ ਆ, ਨਹੀਂ ਓਪਰੇ ਬੰਦੇ ਤੋਂ ਪਸ਼ੂ ਡਰਦਾ ਹੁੰਦਾ, ਜਮਾਂ ਨਹੀਂ ਦੋਸਤੋ ਓਪਰਾ ਮੰਨਿਆ ਭੋਰਾ ਵੀ। ਦੇਖ ਸਕਦੇ ਆ। ਚੰਗੀ ਮੈਂਹ ਆ, ਘਰ ਦੀ ਕੋਈ ਝੋਟੀ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇ ਪਸ਼ੂ ਦੁੱਧ ਤੇ ਲਾਏ ਵੇ ਆ, ਦੇਖ ਸਕਦੇ ਆ ਦੋਸਤੋ, ਚੰਗੀ ਮੈਂਹ ਆ। ਬਾਕੀ ਬਾਈਆਂ ਦਾ ਵੀ ਸੌਦਾ ਕਰ ਲਵੇ, ਬਿਆਨਾ ਦੇ ਦੇਵੇ, ਆਪਾਂ ਓਨਾ ਦੁੱਧ ਚਵਾ ਵੀ ਦੇਵਾਂਗੇ ਜਿੰਨਾ ਦੁੱਧ ਦੱਸਿਆ ਹੈਗਾ। ਦੇਖ ਸਕਦੇ ਆ ਥਣ ਇਹਦੇ ਚਾਰੇ ਬਹੁਤ ਸੋਹਣੇ ਗੈਪ 'ਚ ਨਿਖੜਵੇਂ ਥਣ ਲੱਗੇ ਵੇ ਆ, ਦੇਖ ਸਕਦੇ ਦੋਸਤੋ, ਪੂਰੇ ਵੱਡੇ ਕੱਦ ਕਾਠ ਵਾਲੀ ਆ।
ਮੁੱਲ ਇਹਦਾ ਕੀ ਰੱਖਣਾ ਬਈ?
ਮੁੱਲ ਆਪਣਾ 175।
175?
ਹਾਂ।
ਮੌਕੇ ਤੇ ਮਾਣ ਤਾਨ ਹੋ ਜਾਊਗਾ?
ਹਾਂ, ਮਾਣ ਤਾਨ ਹੋ ਜਾਊਗਾ।
ਫੋਨ ਨੰਬਰ ਦੱਸ ਦੇ ਬਈ।
843773 01993।
ਹਾਂਜੀ। ਇੱਕ ਵਾਰੀ ਹੋਰ ਬੋਲ ਦੇ।
843773 01993।
ਠੀਕ ਆ ਦੋਸਤੋ, ਇਹ ਬਾਈ ਦਾ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰਨਾ ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ।